ਲਓ ਜੀ, ਆਪਾਂ ਤੋੜ ਲਈ ਅੱਲਾਂ, ਫੇਰ ਤੋੜਾਂਗੇ ਗਮਾਰਾ। ਦੇਖੋ ਇਹ ਜਿਹੀਆਂ ਅੱਲਾਂ ਕੱਚੀਆਂ ਕੱਚੀਆਂ। ਕਾਇਆ ਤੋੜ ਲਾਂ? ਇੱਕੋ ਹੀ ਤੋੜਨੀਆਂ? ਲੱਗੀਆਂ ਤਾਂ ਕਈ ਪਈਆਂ ਨੇ, ਲੱਗੀਆਂ ਤਾਂ ਤਿੰਨ ਚਾਰ ਆਹ ਪਈਆਂ ਨੇ ਕੱਚੀਆਂ ਕੱਚੀਆਂ। ਦੇਖੋ, ਜੋਟੇ ਲੱਗਦੇ ਆ ਜੋਟੇ। ਨਜ਼ਾਰਾ ਲਿਆਤਾ ਸਬਜ਼ੀ ਨੇ। ਥੋੜੇ ਥਾਂ ਚ ਨਾਲੇ ਇਹ ਥਾਂ ਰੇਹ ਵਾਲਾ ਗੱਲ ਕਰ। ਤੋਰੀ ਵੀ ਲੱਗੀ ਪਈ ਆ ਇੱਕ, ਇੱਕ ਤੋਰੀ ਲੱਗੀ ਪਈ ਆ, ਦੇਖੋ ਕੱਚੀ ਕੱਚੀ। ਚੱਲ ਬਾਹਲਾ ਵੀ ਕਰਨਾ, ਗਮਾਰਾ ਤੋੜ ਲੈਣੇ ਹੁਣ। ਗਮਾਰਾ ਭੈਣ ਤੋੜਨਾ ਤਾਂ ਬਹੁਤ ਔਖਾ, ਪਰ ਬਣਦਾ ਵਧੀਆ ਹੁੰਦਾ। ਚਲੋ ਗਮਾਰੇ ਚੱਲਦੇ ਹਾਂ ਆਪਾਂ, ਫਿਰ ਉੱਧਰ ਤੋੜ ਕੇ ਕਰਦੇ ਹਾਂ। ਲਿਆਉਣੇ ਆ ਸਬਜ਼ੀ ਸਾਰੀ, ਦੋ ਤਿੰਨ ਦਿਨਾਂ ਬਾਅਦ ਤੋੜ ਲੈਂਦੇ ਆ। ਦੋ ਤਿੰਨ ਦਿਨਾਂ ਬਾਅਦ ਗੇੜਾ ਦੇ ਦਿੰਦੇ ਆ ਸਾਰੇ ਚ। ਕੱਲ੍ਹ ਨੂੰ ਫੇਰ ਚੌਲੇ। ਚੌਲੇ ਦੇਖੋ ਵਾਧੂ ਲੱਗੇ ਪਏ ਨੇ, ਵੱਡੇ ਵੱਡੇ ਪੱਕੇ ਦਾਣੇ ਵਾਲੇ। ਦਾਣੇ ਕੱਢ ਕੇ ਦਾਲ ਬਣਾਵਾਂਗੇ ਇਹਨਾਂ ਦੀ। ਆਪਾਂ ਵੀ ਦਾਲ ਦੇ ਸ਼ੌਕੀਨ ਆ। ਵਿੱਚ ਬੰਦੇ ਹੁੰਦੇ ਆ ਆਪ ਨਹੀਂ, ਮੈਂ ਤਾਂ ਆਪ ਕਢਾਉਣਾ ਹੁੰਦਾ ਸਾਰੀ ਨਾਲ ਲੱਗ ਕੇ। ਚਲੋ ਗਮਾਰਾ ਤੋੜ ਲਿਆਈਏ ਫਿਰ ਹੁਣ। ਗਮਾਰਾ ਤਾਂ ਖਾਣਾ ਹੀ ਸੌਖਾ ਹੈ, ਤੋੜਨਾ ਬਥੇਰਾ ਔਖਾ ਹੈ। ਚੱਲ ਚੱਲ ਚੱਲ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਤੋੜੀ ਚੱਲੋ। ਇਹ ਆ ਦੇਖੋ, ਅੱਧਾ ਕੁ ਕਿਲੋ ਟੁੱਟੂ ਮਸਾਂ ਤੇ ਛੋਟੀ ਫਲੀ ਦਾ ਬਣਦਾ, ਬਹੁਤ ਟੇਸਟੀ ਹੈ। ਸੌ ਡੇਢ ਸੌ ਰੁਪਏ ਕਿਲੋ ਤੋਂ ਘੱਟ ਨਹੀਂ ਹੋਣਾ ਮੈਨੂੰ ਲੱਗਦਾ। ਇਹ ਤੋੜ ਕੇ ਧਰਦੇ ਆ, ਤੜਕੇ ਦੇ ਲੱਗੇ ਆ। ਕੱਲੀ ਕੱਲੀ ਫਲੀ ਤੋੜਨੀ ਪੈਂਦੀ ਹੈ, ਵਿੱਚ ਹੀ ਵੱਡੀ ਫਲੀ ਵਾਲਾ, ਵਿੱਚ ਹੀ ਛੋਟੀ ਫਲੀ ਵਾਲਾ। ਵੱਡੀ ਫਲੀ ਵਾਲਾ ਘੱਟ ਲੱਗਿਆ ਹਲੇ, ਮੱਲੀ ਜੇ ਵਧ ਜਾਂਦਾ। ਆ ਪਰਲੇ ਸਿਰੇ ਤੋਂ ਲਿਆਉਂਦੇ ਮੈਨੂੰ। ਆਹ ਰਹਿ ਗਿਆ ਵਿੱਚ। ਆਹ ਦੇਖੋ, ਐਂ ਲੱਗੀਆਂ ਫਲੀਆਂ ਵੀ ਗੁੱਸੇ। ਮਿਹਨਤ ਤਾਂ ਹੁੰਦੀ ਹੈ ਤੇ ਤੋੜਨ ਤੇ, ਪਰ ਬਣਦਾ ਵਧੀਆ। ਲਓ ਜੀ, ਇਹ ਆਪਣਾ ਗਮਾਰਾ, ਦੇਸੀ ਗਮਾਰਾ। ਚਲੋ ਠੀਕ ਆ, ਓਕੇ।